ਵਡਿਆਈਆਂ ਸਤਿਗੁਰ ਬਖਸ਼ਦੇ,
ਬਲਿਹਾਰੀ ਗੁਰ ਆਪਣੇ ਦਿਉਹਾਰੀ ਸਰਵਾਰ। ਜਿਨ ਮਾਣਸ ਤੇ ਦੇਵਤ ਕੀਏ ਕਰਤ ਨ ਲਾਗੀ
ਵਾਰ।
ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ। ਕੇਤੇ ਚਾਨਣ ਹੁੰਦਿਆ, ਗੁਰ ਮਿਲ ਘੋਰ ਅੰਧਾਰ। ਹਾਂਜੀ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਵਾਏ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ, ਚਬਰੋਂ ਤਖਤੋਂ ਕੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਤੇ ਪਵਿੱਤਰ ਹਾਜ਼ਰ ਹਜ਼ੂਰੀ ਵਿੱਚ ਲੰਮੇ ਸਮੇਂ ਤੋਂ ਲੈ ਕੇ ਗੁਰਾਂ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰ ਰਹੇ ਹੋ, ਜਿੱਥੇ ਬਾਬਾ ਪਰਮਜੀਤ ਸਿੰਘ ਜੀ ਔਰ ਬਾਬਾ ਮਹਿੰਦਰ ਸਿੰਘ ਜੀ ਬਹੁਤ ਵੱਡਾ ਮੇਘ ਵਰਸਾ ਰਹੇ ਨੇ ਕਿਰਪਾ ਦਾ, ਉੱਥੇ ਆਪ ਸਭ ਸੰਗਤਾਂ ਕਈ ਦਿਨ ਤੋਂ ਰਾਤਰੀ ਨੂੰ ਕਥਾ ਹੁੰਦੀ ਹੈ, ਸਵੇਰ ਵੇਲੇ ਬੱਚਿਆਂ ਨੂੰ ਗੱਤਕਾ ਸਿਖਾਇਆ ਜਾਂਦਾ ਹੈ। ਹੁਣ ਤਿੰਨ ਰੋਜ਼ ਤੋਂ ਲੈ ਕੇ ਲਗਾਤਾਰ ਸਤਿਗੁਰਾਂ ਦੀ ਰੱਬੀ ਬਾਣੀ ਦੇ ਅਜਪਾ ਜਾਪ, ਤੇ ਅੱਜ ਪਤਾ ਹੀ ਨਹੀਂ ਕਿੰਨੇ ਸਾਧੂਆਂ ਨੇ, ਕਿੰਨੇ ਰੱਬ ਦੇ ਪਿਆਰਿਆਂ ਨੇ ਆ ਕੇ ਤੁਹਾਡੇ ਚਰਨ ਝਾੜਨੇ ਨੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਰੇ ਯਤਨ ਕਰੋ ਜਿੱਥੋਂ ਤੱਕ ਆਵਾਜ਼ਾਂ ਪਹੁੰਚਦੀਆਂ ਨੇ ਭਾਈ। ਅਸਲੀ ਗੱਲ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਦੋਂ ਸ਼ਲੋਕ ਹੋਣ ਲੱਗ ਜਾਣ ਨਾ, ਸਾਰੀ ਸੰਗਤ ਨੂੰ ਆ ਜਾਣਾ ਚਾਹੀਦਾ ਹੈ। ਪਰ ਆਪਾਂ ਨੂੰ ਆਦਤ ਨਹੀਂ ਪਈ ਹੈ। ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਉਦੋਂ ਆਉਣਾ ਹੈ ਜਦੋਂ ਸਮਾਪਤੀ ਦਾ ਸਮਾਂ ਹੋਵੇ। ਕੋਈ ਪਤਾ ਨਹੀਂ ਕਿਹੜਾ ਕਿੰਨੀ ਕੁ ਕਿਰਪਾ ਲਈ ਫਿਰਦਾ, ਕਿਹਨੇ ਝੋਲੀ ਭਰ ਦੇਣੀ ਹੈ। ਇਹ ਗੁਰੂ ਨਾਨਕ ਦੇ ਜਾਂ ਸਾਧ ਸੰਗਤ ਜੀ ਜੰਗਮ ਤੀਰਥ ਹੁੰਦੇ ਨੇ ਸਾਧੂ। ਕੀ ਪਤਾ ਕਦੋਂ ਕਿਹੋ ਜਿਹੀ ਬਰਸਾਤ ਹੋਣੀ ਹੈ, ਕੀ ਪਤਾ ਕਿਹੋ ਜਿਹੀ ਕਿਰਪਾ ਹੋਣੀ ਹੈ। ਕਿਰਪਾ ਹੀ ਹੋਈ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ। ਗੱਜ ਕੇ ਆਖੋ ਸਤਨਾਮ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਇੱਥੋਂ ਮਾਰਗ ਸ਼ੁਰੂ ਹੁੰਦਾ ਹੈ।
ਸ੍ਰੀ ਵਾਹਿਗੁਰੂ।
ਜਿਨ ਸਿਰਿਆ ਤਿਨੈ ਸਵਾਰਿਆ ਤੇ ਖਤਮ ਹੁੰਦਾ ਹੈ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਰੁਲਦੇ ਫਿਰਦੇ ਸੀ, ਕੋਈ ਗੱਲਬਾਤ ਨਹੀਂ ਸੀ ਬਿਲਕੁਲ ਵੀ, ਪੁੱਛਦਾ ਹੀ ਨਹੀਂ ਸੀ ਕੋਈ। ਘਰ ਦੇ, ਸਰੀਕੇ ਦੇ, ਪਿੰਡ ਵਾਲੇ ਚੰਗਾ ਹੀ ਨਹੀਂ ਸਮਝਦੇ ਸੀ।
ਤੇ ਇੱਕ ਦਿਨ ਉਹ ਆ ਗਿਆ, ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਧੰਨ ਗੁਰੂ ਰਾਮਦਾਸ ਕਹਿ ਦਿਆ ਕਰੋ, ਗਰੀਬੀ ਚੱਕੀ ਜਾਂਦੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਓ ਆਪਾਂ ਵੀ ਤੇ ਗਰੀਬੀ ਨੂੰ ਦੂਰ ਕਰਨ ਦਾ ਯਤਨ ਹੀ ਕਰਦੇ ਆਂ ਵੀ ਸਤਿਗੁਰਾ ਸਾਡੇ ਤੇ ਵੀ ਕਿਰਪਾ ਹੋ ਜਾਵੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਇਹੋ ਜਿਹਾ ਗੁਣ ਤੁਹਾਡੇ ਵਿੱਚ ਕਿਹੜਾ ਸੀਗਾ? ਤੇ ਗੁਣ ਤੇ ਸਾਰਿਆਂ ਨੂੰ ਪਤਾ ਬਈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਨਿਭਦਾ ਉਹ ਹੈ ਜਿਹੜੇ ਦਰਖਤ ਤੋਂ ਫਲ ਲੱਗੇ ਹੋਣ, ਜਿਹਨੂੰ ਫਲ ਹੀ ਨਹੀਂ ਲੱਗਦਾ ਉਹਦੀਆਂ ਟਾਹਣੀਆਂ ਥੱਲੇ ਥੋੜ੍ਹਾ ਝੁਕਦੀਆਂ ਨੇ। ਜਿਸ ਦਿਨ ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕਰਤੀ ਨਾ, ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਘੱਟ ਖਾਣਾ ਘੱਟ ਬੋਲਣਾ ਸ਼ੁਰੂ ਕਰਤਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੰਗਤ ਕਹਿੰਦੀ ਮਹਾਰਾਜ ਨੂੰ ਹੋ ਕੀ ਗਿਆ, ਇਹ ਤੇ ਨੀਵੀਂ ਨਹੀਂ ਚੱਕਦਾ। ਮਹਾਰਾਜ ਕਹਿੰਦੇ ਭਾਈ ਇਹ ਵੱਡਿਆਂ ਦੀ ਨਿਸ਼ਾਨੀ ਹੁੰਦੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਨਿਵਣ ਵਾਲਿਆਂ ਦੀ ਨਿਸ਼ਾਨੀ ਹੁੰਦੀ ਹੈ, ਉਹ ਨਹੀਂ ਆਲਾ ਦੁਆਲਾ ਦੇਖਦੇ ਹੁੰਦੇ। ਉਹ ਜੇ ਗੁਰੂ ਨਾਨਕ ਦੇ ਕੋਲੇ ਬਹਿ ਗਏ ਨਾ, ਬਸ ਉਹਨਾਂ ਦਾ ਸੁਰਤ ਤੇ ਸ਼ਬਦ ਦਾ ਮੇਲ ਹੀ ਨਹੀਂ ਤਾਂ ਹੁੰਦਾ ਆਪਣਾ। ਮਤਲਬ ਤੇ ਸਿਰਫ ਸੁਰਤ ਤੇ ਸ਼ਬਦ ਦੇ ਮੇਲ ਦੀ ਗੱਲ ਹੈ ਨਾ। ਦੋ ਤਾਰਾਂ ਨੇ ਭਾਈ, ਜਿਨ੍ਹਾਂ ਨਾਲ ਪੱਖਾ ਚੱਲਦਾ, ਸੁੱਚ ਚੱਲਦੀ ਹੈ, ਬਲਬ ਚੱਲਦਾ ਹੈ। ਦੋਵੇਂ ਤਾਰਾਂ ਇੱਕ ਉਹਦੇ ਵਿੱਚ ਠੰਡੀ ਹੁੰਦੀ ਹੈ, ਇੱਕ ਤੱਤੀ ਹੁੰਦੀ ਹੈ। ਦੋਵੇਂ ਆਪਸ ਵਿੱਚ ਨਾ ਮਿਲਣ, ਬਲਬ ਵੀ ਨਹੀਂ ਜਗਣਾ, ਪੱਖਾ ਵੀ ਨਹੀਂ ਚੱਲਣਾ, ਕੋਈ ਵੀ ਚੀਜ਼ ਨਹੀਂ ਚੱਲੂਗੀ। ਜਦੋਂ ਉਹ ਆਪਸ ਵਿੱਚ ਮਿਲ ਗਈਆਂ ਤੇ ਤੜਕ ਦੇਣੇ ਬਲਬ ਵੀ ਚੱਲ ਪੈਂਦਾ, ਪੱਖਾ ਲਾ ਲਓ, ਏਸੀ ਲਾ ਲਓ, ਕੁਝ ਮਰਜ਼ੀ ਲਾ ਲਓ। ਸਤਿਗੁਰ ਕਹਿੰਦੇ ਜੀਵਨ ਤੇਰਾ ਲੰਘਦਾ ਜਾ ਰਿਹਾ ਹੈ। ਜੀਵਨ ਦੇ ਵਿੱਚ ਅਸਲੀਅਤ ਕੀ ਸੀ? ਸ਼ਬਦ ਤੇ ਸੁਰਤ ਦਾ ਮੇਲ ਸੀ। ਸ਼ਬਦ ਤੇ ਸੁਰਤ ਦਾ ਮੇਲ ਤਾਂ ਸਾਧ ਸੰਗਤ ਜੀ ਹੋ ਹੀ ਨਹੀਂ ਰਿਹਾ ਨਾ। ਸ਼ਬਦ ਤੇ ਸੁਰਤ ਦਾ ਮੇਲ, ਮਹਾਰਾਜ ਕਹਿੰਦੇ ਕਹੋ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ। ਸਤਿਗੁਰ ਕਹਿੰਦੇ ਜਦੋਂ ਮੈਂ ਸ੍ਰਿਸ਼ਟੀ ਸਾਜੀ ਸੀ ਨਾ, ਜੋਤ ਰਾਖੀ, ਐ ਮਨੁੱਖ ਤੇਰੇ ਵਿੱਚ ਉਦੋਂ ਹੀ ਮੈਂ ਜੋਤ ਰੱਖਦੀ ਸੀ। ਆਹ ਗੱਲ ਅਲੱਗ ਹੈ, ਕੋਈ ਤੀਹ ਸਾਲ ਦਾ ਹੋ ਕੇ ਮਰ ਗਿਆ, ਕੋਈ ਵੀਹ ਸਾਲ ਦਾ ਹੋ ਕੇ ਮਰ ਗਿਆ, ਕੋਈ ਪੰਜਾਹ ਸਾਲ ਦਾ ਹੋ ਕੇ ਮਰ ਗਿਆ, ਕੋਈ ਸੌ ਤੇ ਪਹੁੰਚ ਗਿਆ। ਮਹਾਰਾਜ ਕਹਿੰਦੇ ਤੇ ਗੇਟ ਜਿਹਾ ਬਣਿਆ ਹੋਇਆ ਖੂਹ ਦੇ ਟਿੰਡਾਂ ਵਾਲਾ, ਤੇ ਸੌ ਦੀ ਉਮਰ ਹੋ ਗਈ, ਕੀ ਕਿੱਡੀ ਗੱਲ ਹੈ ਇਹ? ਪੰਜਾਹ ਦੀ ਉਮਰ ਹੋ ਗਈ, ਕਿੱਡੀ ਕੁ ਗੱਲ ਹੈ? ਕੋਈ ਜੰਮਦਾ ਮਰ ਗਿਆ, ਕਿੱਡੀ ਕੁ ਗੱਲ ਹੈ? ਮਹਾਰਾਜ ਕਹਿੰਦੇ ਸ਼ਬਦ ਤੇ ਸੁਰਤ ਦਾ ਜੇ ਮੇਲ ਹੀ ਨਹੀਂ ਹੋਇਆ, ਉਮਰ ਨੂੰ ਕੀ ਕਰੇਗਾ? ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਤਾਂ ਚਾਲੀ ਸਾਲ ਜਾ ਕੇ ਕਹਿੰਦਾ ਮੈਂ ਸਵਰਗਾਂ 'ਚ ਪਹੁੰਚ ਗਿਆ, ਤੀਹ ਸਾਲ ਲਾ ਕੇ ਕਹਿੰਦਾ ਮੈਂ ਨਰਕਾਂ 'ਚ ਪਹੁੰਚ ਗਿਆ, ਸੌ ਸਾਲ ਲਾ ਕੇ ਕਹਿੰਦਾ ਸੋਨੇ ਦੀਆਂ ਪੌੜੀਆਂ ਲੱਗ ਗਈਆਂ। ਕਿਹੜੀਆਂ ਪੌੜੀਆਂ ਲੱਗ ਗਈਆਂ? ਸੁਰਤ ਤੇ ਸ਼ਬਦ ਦਾ ਮੇਲ ਤਾਂ ਹੋਇਆ ਹੀ ਨਹੀਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਕੋਈ ਇੱਕ ਅੱਧੇ ਦਿਨ ਦੀ ਗੱਲ ਨਹੀਂ ਹੈ, ਇਹ ਕੋਈ ਪੰਜ ਸੱਤ ਦਿਨ ਦੀ ਗੱਲ ਨਹੀਂ ਹੈ, ਇਹ ਕੋਈ ਇੱਕ ਅੱਧੇ ਜਨਮ ਦੀ ਗੱਲ ਨਹੀਂ ਹੈ। ਉਹ ਰੱਬ ਦੇ ਪਿਆਰਿਓ, ਇਹ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਯੁੱਗਾਂ ਦੇ ਯੁੱਗ ਲੱਗ ਜਾਂਦੇ ਨੇ ਬਈ।
ਤੇ ਫੇਰ ਕਿਤੇ ਕਹਾਣੀ ਬਣੂਗੀ, ਫੇਰ ਕਿਤੇ ਗੱਲ ਬਣੂਗੀ, ਫੇਰ ਕਿਤੇ ਮੌਜ ਦਾ ਮਾਲਕ ਬਣੇਗਾ। ਗੱਜ ਕੇ ਆਖੋ ਸਤਨਾਮ ਆਓ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿੱਡੀ ਕੁ ਰਹਿਮਤ ਕਰੀ ਹੋਣੀ ਹੈ, ਕਿੱਡੀ ਕੁ ਬਖਸ਼ਿਸ਼ ਕਰੀ ਹੋਣੀ ਹੈ।
ਸ਼੍ਰੀ ਵਾਹਿਗੁਰੂ।
ਜਦੋਂ ਦਰਸ਼ਨ ਹੋ ਗਏ ਨਾ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ, ਸੱਚੇ ਪਾਤਸ਼ਾਹ ਕਹਿੰਦੇ ਜੀ ਉਹ ਜਨਮਾਂ ਜਨਮਾਂ ਦੀ ਸਤਿਗੁਰਾਂ ਮੈਲ ਕੱਟਦੀ, ਜਨਮਾਂ ਜਨਮਾਂ ਦੀ ਸਤਿਗੁਰਾਂ ਮੈਲ ਕੱਟਦੀ, ਜਨਮਾਂ ਜਨਮਾਂ ਦੀ ਸਤਿਗੁਰ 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 ਮੈਲ ਕੱਟਦੀ, ਜਨਮਾਂ ਜਨਮਾਂ ਦੀ ਸਤਿਗੁਰਾਂ ਮੈਲ ਕੱਟਦੀ, ਜਨਮਾਂ ਜਨਮਾਂ ਦੀ ਸਤਿਗੁਰਾਂ ਮੈਲ ਕੱਟਦੀ, ਜਨਮਾਂ ਜਨਮਾਂ ਦੀ ਸਤਿਗੁਰ ਮੈਲ ਕੱਟਦੀ, ਜਨਮਾਂ ਜਨਮਾਂ ਦੀ ਸਤਿਗੁਰ ਮੈਲ ਕੱਟਦੀ, ਸਤਿਗੁਰ ਮੈਲ ਕੱਟਦੀ, ਜਨਮਾਂ ਜਨਮਾਂ ਦੀ ਸਤਿਗੁਰ ਮੈਲ ਕੱਟਦੀ। ਪੂਰਾ ਦਰਸ ਗੁਰਾਂ ਦਾ ਹੋਇਆ, ਪੂਰਾ ਦਰਸ ਗੁਰਾਂ ਦਾ ਹੋਇਆ।